ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਸਾਰੇ ਡਿਪੂ ਹੋਲਡਰ ਹੈ ਗਿੱਦੜਬਾਹਾ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਾਡੀ ਬੇਨਤੀ ਇਹ ਹੈ
ਗਿੱਦੜਬਾਹਾ ਤੋਂ।
ਜੀ।
ਵੀ ਬੜੇ ਚਿਰ ਤੋਂ ਅਸੀਂ ਪਿਛਲੇ 20-20 ਸਾਲਾਂ ਤੋਂ ਅਸੀਂ ਜਿਹੜਾ ਉਹ ਡਿਪੂਆਂ ਤੇ ਕਣਕ ਵੰਡਦੇ ਹਾਂ, ਰਾਸ਼ਨ ਵੰਡਦੇ ਹਾਂ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡਾ ਸਾਰਾ ਜਿਹੜਾ ਰੁਜ਼ਗਾਰ ਖੋਹ ਕੇ ਆ ਉਹ ਦੂਜਿਆਂ ਬੰਦਿਆਂ ਨੂੰ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ।
ਅਸੀਂ ਕਹਿੰਦੇ ਹਾਂ ਵੀ ਤੁਹਾਡੀ ਸਕੀਮ ਚੱਲਦੀ ਹੈ, ਚਲਾਓ ਜੀ, ਸਦਕੇ ਅਸੀਂ ਤੁਹਾਡੇ ਨਾਲ ਹੈ, ਪਰ ਸਾਨੂੰ ਤਾਂ ਨਾ ਬੇਰੁਜ਼ਗਾਰ ਕਰੋ।
ਜੀ ਜੀ।
ਸਾਡੇ ਥਰੂ ਚਲਾ ਲਓ, ਆਟਾ ਵੰਡਣਾ ਸਾਡੇ ਥਰੂ ਵੰਡ ਦਿਓ, ਅਸੀਂ ਵੰਡ ਦਿਆਂਗੇ ਆਟਾ। ਸਾਡੇ 'ਚ ਕੀ ਕਮੀ ਹੈ ਜੀ? ਅਸੀਂ 47 ਰੁਪਏ ਕੁਆਂਟਲ ਦਾ ਕਮਿਸ਼ਨ ਲੈ ਕੇ ਵੰਡ ਰਹੇ ਹਾਂ ਜੀ, ਕਣਕ ਵੰਡ ਰਹੇ ਹਾਂ।
ਉਹ ਖਿਲਾਰ ਲੱਖ ਯਾਰ, ਤੂੰ ਮੈਂ ਕਿਉਂ ਬਰੇ ਹੋ ਕਰੀ ਨਾ।
ਸਰਕਾਰ 30,000 ਰੁਪਏ ਤਨਖਾਹ ਦੇ ਕੇ 8-8,000 ਰੁਪਏ ਹੈਲਪਰਾਂ ਨੂੰ ਦੇ ਕੇ ਜਿਹੜਾ ਆਟਾ ਵੰਡਾ ਰਹੀ ਹੈ ਜੀ। ਸਾਡੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ ਜੀ?
ਚਲੋ ਠੀਕ ਹੈ ਜੀ, ਮੈਂ ਤੁਹਾਡੀ ਇਹ ਗੱਲ ਪਹੁੰਚਾ ਦੂੰਗਾ ਜੀ, ਪੱਕਾ ਪੱਕਾ ਜੀ।
ਸਾਡੀ ਬੇਨਤੀ ਹੈ ਇਹ ਜੀ।
ਤੁਸੀਂ ਕੁਝ ਲਿਖ ਕੇ ਦਿੱਤਾ ਵਾ ਜਾਂ ਵੈਸੇ ਹੀ ਕਹਿ ਰਹੇ ਹੋ?
ਨਹੀਂ, ਅਸੀਂ ਤਾਂ ਵੈਸੇ
ਠੀਕ ਹੈ ਜੀ।
ਸਾਡੀ ਬੇਨਤੀ ਸੁਣ ਲਓ ਜੀ, ਇਹ ਡਿਪੂ ਹੋਲਡਰਾਂ ਦੀ ਗੱਲਬਾਤ ਹੋ ਗਈ ਜੀ।
ਬੇਨਤੀ ਹੈ ਸਾਡੀ ਤਾਂ ਜੀ। ਔਰ ਇਹ ਪੰਜਾਬ ਲੈਵਲ ਦੀ ਸਮੱਸਿਆ ਹੈ, ਕੋਈ ਸਾਡੇ ਇਕੱਲੇ ਗਿੱਦੜਬਾਹੇ ਹਲਕੇ ਦੀ ਸਮੱਸਿਆ ਨਹੀਂ ਹੈ, ਠੀਕ ਹੈ ਨਾ ਜੀ?
ਮੈਂ ਸਮਝ ਗਿਆ ਜੀ ਤੁਹਾਡੀ ਗੱਲ, ਸਮਝ ਗਿਆ।
ਔਰ ਇਹਦੇ ਵਾਸਤੇ ਸਾਡੀ ਬੇਨਤੀ ਹੈ, ਅੱਜ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, 100%
ਅਸੀਂ 10 ਬੰਦੇ ਸਿਰਫ ਆਪਦੀ ਕਮੇਟੀ ਮੈਂਬਰਾਂ ਨੂੰ ਲੈ ਕੇ ਆਏ ਨਾਲ।
ਤੁਹਾਡੀ ਉਹਨਾਂ ਤੱਕ ਪਹੁੰਚ ਗਈ ਜੀ ਅੱਜ ਸਭ।
ਅੱਗੇ ਤੋਂ ਫਿਰ ਅਸੀਂ ਜਿਹੜਾ ਸਾਰਾ ਯੂਨੀਅਨ ਇਕੱਠੀ ਕਰਕੇ ਪੰਜਾਬ ਲੈਵਲ ਦੀ ਇਕੱਠੀ ਕਰਾਂਗੇ ਫਿਰ
ਠੀਕ ਹੈ ਜੀ, ਠੀਕ ਹੈ ਜੀ।
ਦੇਖੋ ਜੀ, ਮੈਂ ਇੱਕ ਹੋਰ ਮੈਟਰ ਹੈ ਜੀ।
ਸਾਡੀਆਂ ਜਿਹੜੀਆਂ ਇਹ।
ਦੱਸੋ ਦੱਸੋ ਵੀ
ਅਸੀਂ ਜੀਓ ਜੀ ਹਾਂ ਜੀ, ਸਾਬਕਾ ਫੌਜੀ ਹਾਂ।
ਜੀ ਜੀ
ਮੁੱਖ ਮੰਤਰੀ ਸਾਹਿਬ ਨੇ ਸਾਨੂੰ 2 ਸਾਲ ਪਹਿਲਾਂ 9 ਸਤੰਬਰ ਨੂੰ ਸਾਨੂੰ ਚੱਲਦੇ ਕਰਤਾ। ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ, ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਬੋਰੀਆਂ ਵੇਚਦਾ, ਉਸ ਤੋਂ ਬਾਅਦ ਜਿਹੜਾ ਮੀਤ ਹੇਰ ਖੜਿਆ ਸੰਗਰੂਰ ਤੋਂ ਉਹਨੇ ਜੀ, ਅਰੋੜਾ ਸਾਹਿਬ ਨੇ ਜੀ, ਚੀਮਾ ਸਾਹਿਬ ਨੇ ਜੀ, ਪੰਜ ਬੰਦਿਆਂ ਨੇ ਬਹਿ ਕੇ ਸਾਡਾ ਜਿਹੜੀ ਸਕੀਮ ਸਾਨੂੰ ਬੰਦ ਕਰਤੀ।
ਜੀ। ਥੱਲੇ ਕਰਨਾ।
ਅਸੀਂ ਗਰੀਬ ਮਜ਼ਦੂਰਾਂ ਦੀਆਂ, ਦਬੇ ਕੁਚਲੇ ਲੋਕਾਂ ਦੀਆਂ ਸ਼ਗਨ ਸਕੀਮਾਂ, ਪੈਨਸ਼ਨਾਂ, ਆਟਾ ਦਾਲ, ਨਿੱਕੀ ਨਿੱਕੀਆਂ ਸਕੀਮਾਂ ਅਸੀਂ ਉਹਨਾਂ ਦੇ ਘਰ ਪਹੁੰਚਦੀਆਂ ਕਰਦੇ ਸੀ। ਨਾਲ ਲਿਆ ਕੇ ਉਹਦੀ ਪੈਨਸ਼ਨ ਲਵਾਉਂਦੇ ਸੀਗੇ ਜੀ, ਰਜਿਸਟਰੀ ਹੁੰਦੀ ਸੀ ਗਰੀਬ ਬੰਦੇ ਦੀ, ਰਜਿਸਟਰੀ ਕਰਾਉਂਦੇ ਜ਼ਿਮੀਂਦਾਰ ਤੋਂ। ਤੁਹਾਡੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਦਿਆਂ ਨੇ ਕਿ ਇਹ ਫੌਜੀ ਨੂੰ ਹਟਾਉਣਾ ਚਾਹੀਦਾ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ, ਫਿਰ ਅਸੀਂ ਦੇਸ਼ ਭਗਤ ਹਾਂ। ਜੇ ਅਸੀਂ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਹੈ ਇਹ ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ।
ਅੱਛਾ ਜੀ।
ਅਸੀਂ ਚਪੜਾਸੀ ਤੋਂ, ਪੀਐਨ ਤੋਂ ਲੈ ਕੇ ਅਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦਾ ਕੰਮ ਜਾਣਦੇ ਅਸੀਂ ਫੌਜੀ।
ਜੀ ਜੀ, ਬਿਲਕੁਲ ਜੀ, ਬਿਲਕੁਲ।
ਤੁਹਾਡੀ ਪਾਰਟੀ ਦੇ ਵਿੱਚ ਅਸੀਂ ਵੋਟਾਂ ਪਾਈਆਂ ਤੁਹਾਨੂੰ, ਅਸੀਂ ਬਦਲਾਅ ਕੀਤਾ, ਪਰ ਬਦਲਾਅ ਦਾ ਸਾਨੂੰ ਰਿਜ਼ਲਟ ਇਹ ਮਿਲਿਆ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਨਹੀਂ ਜੀ, ਮੈਂ ਤੁਹਾਡੀ ਹਾਂਜੀ।
ਇੱਕ ਮਿੰਟ, ਤੁਸੀਂ ਸਟੇਜ ਤੋਂ ਕਮੈਂਟਰੀ ਕਰਦੇ ਰਹੇ ਆ, ਕਮੇਟੀ ਕਰਦੇ ਰਹੇ, ਫੌਜੀਆਂ ਬਾਰੇ ਵੀ ਕਰਦੇ ਰਹੇ ਤੁਸੀਂ, ਪਰ ਮੁੱਖ ਮੰਤਰੀ ਵੀ ਕਰਦਾ ਰਿਹਾ ਜੀ।
ਹੂੰ ਹੂੰ।
ਮੁੱਖ ਮੰਤਰੀ ਦੇ ਮੰਤਰੀ ਦੇ ਰਾਸ਼ਟਰਪਤੀ ਰਾਜਪਾਲ ਸਾਹਿਬ ਨੇ ਪੰਜ ਮੈਂਬਰ ਮੰਤਰੀਆਂ ਦੀ ਕਮੇਟੀ ਬਣਾਈ ਸੀ, 12 ਸਾਡੀਆਂ ਮੀਟਿੰਗਾਂ ਹੋ ਗਈਆਂ ਜੀ। ਸਾਨੂੰ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਸਾਡੇ ਨਾਲ ਸਾਨੂੰ ਅੱਜ ਤੱਕ ਬਹਾਲ ਨਹੀਂ ਕੀਤਾ ਜੀ।
ਹੋ ਜੂਗਾ ਮਸਲਾ।
ਬਹਾਲ ਦੀ ਗੱਲ ਨਹੀਂ ਜੀ, ਜਿਹੜਾ ਸਾਨੂੰ ਬੋਲਿਆ ਜੀ ਉਹਨੇ, ਪ੍ਰਧਾਨ ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਮ ਨਹੀਂ ਜਾਣਦੇ ਜੀ, ਅਸੀਂ
ਚਲੋ ਹੋ ਜਾਊਗਾ ਜੀ, ਕੋਈ ਨਹੀਂ।
ਚਲੋ ਜੀ,
ਉਹਦੀ ਗਲਤੀ ਮੰਨਣਾ ਚਾਹੁੰਦੇ, ਸਟੇਜ ਤੇ ਖੜ ਕੇ ਗਲਤੀ ਮੰਨੇ, ਨਹੀਂ
ਠੀਕ ਹੈ, ਮੈਂ
ਚਲੋ ਜੀ, ਦਿਓ, ਆ ਜਾਓ।
ਤਾਂ ਅਸੀਂ ਉਹਦੇ ਮਰਨ ਤੱਕ, ਅਸੀਂ ਮਰਨ ਤੱਕ ਉਹਦਾ ਖਹਿੜਾ ਨਹੀਂ ਛੱਡਿਆ ਜਾਣਾ।
ਮੈਂ ਤੁਹਾਡੀ ਗੱਲ ਪਹੁੰਚਾ ਦੂੰਗਾ ਜੀ।
ਨਹੀਂ ਨਹੀਂ ਨਹੀਂ, ਕੈਂਸਲ।
ਅਸੀਂ ਅੱਜ ਕਿਉਂਕਿ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਉਹਦਾ ਬਿਗਲ ਵਗ ਚੁੱਕਿਆ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਅਸੀਂ ਮਸਲਾ ਲੈ ਕੇ ਅੱਜ ਇੱਥੋਂ ਦੇ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਉਹਨਾਂ ਤੱਕ ਜਿਹੜਾ ਅਸੀਂ ਮਸਲਾ ਅੱਜ ਪਹੁੰਚਾਇਆ ਆਪਦਾ, ਉਹਨੂੰ ਤੁਸੀਂ ਜਿਹੜਾ ਇਹ ਇਸ ਮੀਡੀਆ ਰਾਹੀਂ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਤੱਕ ਸਾਡਾ ਪਹੁੰਚਦਾ ਹੋਣਾ। ਸੋ ਅੱਜ ਦਾ ਜਿਹੜਾ ਸਾਡਾ ਮਸਲਾ ਇਹ ਵੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਸਾਡਾ ਡੀਪੂ ਹੋਲਡਰਾਂ ਦਾ ਜਿਹੜਾ ਰੁਜ਼ਗਾਰ ਜਿਹੜਾ ਉਹ ਖੋਇਆ ਜਾ ਰਿਹਾ। ਬਹੁਤ ਲੰਮੇ ਸਮੇਂ ਤੋਂ ਅਸੀਂ ਲੋਕਾਂ ਦੀ, ਗਰੀਬ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਾਂ। ਆਪਦੇ ਡਿਪੂਆਂ ਤੇ ਅਸੀਂ ਕਣਕ ਵੰਡਦੇ ਹਾਂ ਔਰ ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਉਹ ਕਣਕ ਫ੍ਰੀ ਵੰਡ ਰਹੇ ਹਾਂ। ਕੋਈ ਪੈਸਾ ਸਾਨੂੰ ਸਰਕਾਰ ਜਿਹੜਾ ਉਹਦਾ ਨਹੀਂ ਦੇ ਰਹੀ, ਕਿਉਂਕਿ ਜਿਹੜਾ ਕਮਿਸ਼ਨ ਸਾਡਾ ਸਰਕਾਰ ਨੇ ਤੈਅ ਕੀਤਾ ਉਹ ਪਿਛਲੇ 2-2 13-13 ਮਹੀਨਿਆਂ ਤੋਂ 15-15 ਮਹੀਨਿਆਂ ਦਾ ਸਾਨੂੰ ਕੋਈ ਕਮਿਸ਼ਨ ਨਹੀਂ ਮਿਲਿਆ ਔਰ ਜੋ ਮਿਲਦਾ ਤਾਂ ਉਹ ਸਿਰਫ 47 ਰੁਪਏ ਕੁਆਂਟਲ ਦਾ ਸਾਨੂੰ ਕਮਿਸ਼ਨ ਮਿਲਦਾ। ਔਰ ਸਰਕਾਰ ਨੇ ਜਿਹੜੀ ਆਟਾ ਵੰਡਣ ਦੀ ਸਕੀਮ ਚਲਾਈ ਆ, ਉਹਦੇ ਵਿੱਚ ਸਰਕਾਰ ਨੇ ਮੁਲਾਜ਼ਮ ਰੱਖੇ ਆ, ਮਾਰਕਫੈੱਡ ਦੇ ਮੁਲਾਜ਼ਮ ਜਿਹੜੇ ਰੱਖੇ ਆ, ਥਰੂ ਵੰਡ ਰਹੀ ਆ ਉਹ ਰਾਸ਼ਨ। ਉਹਦੇ 30,000 ਰੁਪਇਆ ਜਿਹੜਾ ਬੰਦਾ ਪਰਚੀ ਕੱਟਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਆ, 8,000 ਰੁਪਇਆ ਜਿਹੜਾ ਬੰਦਾ ਥੈਲੀ ਚੱਕ ਕੇ ਫੜਾਉਂਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਆ, 8,000 ਰੁਪਇਆ ਜਿਹੜਾ ਬੰਦਾ ਗੱਡੀ ਚਲਾ ਕੇ ਲਿਆਉਂਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਆ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਸੀ ਵੀ ਜੇ ਤੁਸੀਂ ਰਾਸ਼ਨ ਵੰਡਾਉਣਾ, ਤੁਹਾਡੀ ਸਕੀਮ ਚਲਾਉਣੀ ਆ, ਤੁਸੀਂ ਚਲਾਓ ਜੀ ਸਦਕੇ, ਸਰਕਾਰਾਂ ਸਕੀਮਾਂ ਚਲਾਉਂਦੀਆਂ ਹੁੰਦੀਆਂ, ਪਰ ਸਾਡਾ ਰੁਜ਼ਗਾਰ ਨਾ ਖੋਹ। ਜੇ ਆਟਾ ਵੰਡਣਾ ਡਿਪੂ ਵਾਲਿਆਂ ਨੂੰ ਦਿਓ, ਅਸੀਂ ਵੰਡਾਂਗੇ, ਸਾਨੂੰ ਪਤਾ ਹੈ ਵੀ ਕਿਵੇਂ ਵੰਡਣਾ। ਘਰ ਘਰ ਆਟਾ ਪਹੁੰਚਾਉਣ ਦੀ ਜਿਹੜੀ ਗੱਲ ਕੀਤੀ ਸੀ ਸਰਕਾਰ ਨੇ, ਉਹ ਬਿਲਕੁਲ ਗਰਾਊਂਡ ਪੱਧਰ ਤੇ ਉਹ ਫੇਲ ਹੈ। ਸਰਕਾਰ ਦੀ ਸਕੀਮ ਬਿਲਕੁਲ ਫੇਲ ਆ। ਕਿਸੇ ਵੀ ਇੱਕ ਵੀ ਇਨਸਾਨ ਨੂੰ ਘਰ ਦੇ ਵਿੱਚ ਆਟਾ ਨਹੀਂ ਦਿੱਤਾ ਗਿਆ। ਇੱਕ ਗੱਲ ਜ਼ਰੂਰ ਕਿ ਜਿਸ ਦਿਨ ਇਹ ਸਕੀਮ ਦੀ ਸਟਾਰਟਿੰਗ ਹੋਈ ਹੈ, ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਨੇ ਜਿਹੜੀਆਂ 5 ਥੈਲੀਆਂ ਆਪਦੇ ਹੱਥ ਨਾਲ ਲੋਕਾਂ ਦੇ ਘਰਾਂ 'ਚ ਦਿੱਤੀਆਂ, ਉਸ ਤੋਂ ਬਾਅਦ ਇੱਕ ਵੀ ਥੈਲੀ ਸਾਬਤ ਕਰ ਦੇਣ ਕਿ ਅਸੀਂ ਕਿਸੇ ਦੇ ਘਰ ਜਾ ਕੇ ਦਿੱਤੀ ਆ, ਅਸੀਂ ਡਿਪੂ ਵੀ ਛੱਡਣ ਨੂੰ ਤਿਆਰ ਹਾਂ। ਸਾਡੀ ਸਰਕਾਰ ਤੋਂ ਮੰਗ ਇਹ ਆ ਕਿ ਜਿਹੜਾ ਸਾਡਾ ਰੁਜ਼ਗਾਰ ਨਾ ਖੋਹ ਕੇ ਸਾਡਾ ਰੁਜ਼ਗਾਰ ਨੂੰ ਬਹਾਲ ਰੱਖਿਆ ਜਾਵੇ। ਜਿਹੜੀ ਇਹ ਸਕੀਮ ਹੈ ਇਹ ਡਿਪੂ ਹੋਲਡਰਾਂ ਦੇ ਥਰੂ ਚਲਾਈ ਜਾਵੇ, ਅਸੀਂ ਉਹ ਵੀ ਕਰਨ ਨੂੰ ਤਿਆਰ ਹਾਂ।
ਅੱਜ ਹੀ ਸਾਡੇ ਗਿੱਦੜੇ ਦੇ ਵਿੱਚ ਜਿਹੜਾ ਕਰਮਜੀਤ ਸਿੰਘ ਜੀ ਅਨਮੋਲ ਆਪ ਪਾਰਟੀ ਨੂੰ ਐਮਪੀ ਖੜਾ ਕੀਤਾ ਹੈ, ਉਹਦਾ ਅੱਜ ਪਹਿਲਾ ਗੇੜਾ ਸੀਗਾ ਸਾਡੇ ਗਿੱਦੜਬਾਹਾ ਸ਼ਹਿਰ ਦੇ ਵਿੱਚ ਤੇ ਅਸੀਂ ਉਹਨਾਂ ਨਾਲ ਅੱਜ ਵਿਰੋਧ ਕਰਨ ਵਾਸਤੇ ਆਏ ਸੀਗੇ। ਚਲੋ ਪ੍ਰਸ਼ਾਸਨ ਨੇ ਕੁਛ ਕਰਕੇ ਜਾਂ ਅੱਜ ਕੱਲ੍ਹ ਪਹਿਲਾ ਗੇੜਾ ਹੈ, ਜੀ ਆਇਆਂ ਕਹਿਣਾ ਚਾਹੀਦਾ ਕੋਈ ਵੀ ਹੈ, ਪਰ ਵਿਰੋਧ ਕਰਨਾ ਸੀ। ਸਾਡੇ ਅੰਦਰ ਬਹੁਤ ਗੁੱਸਾ ਹੈ ਮੁੱਖ ਮੰਤਰੀ ਸਾਹਿਬ ਤੇ ਭਗਵੰਤ ਮਾਨ ਤੇ, ਕਿਉਂਕਿ ਜਿਹੜਾ ਸਾਡੇ ਜੀਓ ਜੀ ਡਿਪਾਰਟਮੈਂਟ ਪਿਛਲੀ ਸਰਕਾਰ ਨੇ ਬਣਾਇਆ ਸੀਗਾ, ਗਰੀਬ ਮਜ਼ਦੂਰਾਂ ਦੀਆਂ, ਦਬਲੇ ਕੁਚਲੇ ਲੋਕਾਂ ਦੀਆਂ, ਕਿਸਾਨਾਂ ਦੀਆਂ, ਵਪਾਰੀਆਂ ਦੀਆਂ, ਦੁਕਾਨਦਾਰ ਦੀਆਂ ਜੋ ਸਮੱਸਿਆ ਸੀਗੀਆਂ, ਉਹ ਅਸੀਂ ਮੁੱਖ ਮੰਤਰੀ ਤੱਕ ਪੁੱਜਦੀਆਂ ਕਰਦੇ ਹੁੰਦੇ ਸੀਗੇ। ਤੇ ਉਹ ਇਹਨਾਂ ਨੇ 9 ਸਤੰਬਰ 2022 ਨੂੰ ਇਹਨਾਂ ਨੇ ਉਹ ਡਿਪਾਰਟਮੈਂਟ ਖਤਮ ਕਰਕੇ ਔਰ ਉਹ ਗਰੀਬਾਂ ਦਾ ਜਿਹੜਾ ਸੀ ਉਹਨਾਂ ਦੀ ਸਕੀਮਾਂ ਤੋਂ ਬਹੁਤ ਦੂਰ ਕਰਤੀਆਂ। ਔਰ ਚਲੋ ਸਰਕਾਰਾਂ ਸਕੀਮਾਂ ਬਣਾਉਂਦੀਆਂ ਢਾਉਂਦੀਆਂ, ਠੀਕ ਆ, ਉਹਨਾਂ ਦੀ ਮਰਜ਼ੀ ਆ, ਜਾਂ ਉਹਨਾਂ ਦੇ ਖਜ਼ਾਨੇ 'ਚ ਪੈਸਾ ਹੈ ਨਹੀਂਗਾ ਜਾਂ ਉਹ ਆਪਦੇ ਘੜੰਮ ਚੌਧਰੀਆਂ ਨੂੰ ਪੈਸਾ ਦੇਈ ਜਾਂਦੇ ਕਿਸੇ ਰੂਪ ਦੇ ਵਿੱਚ, ਠੀਕ ਹੈ ਦੇਣ, ਪਰ ਅਸੀਂ ਤਾਂ ਲੋਕਾਂ ਦੀਆਂ ਸੇਵਾ ਕਰਦੇ ਸੀਗੇ, ਅਸੀਂ ਪੈਸੇ ਦਾ ਸਾਨੂੰ ਕੋਈ ਲਾਲਚ ਨਹੀਂ ਸੀਗਾ। ਪਰ ਜਿਹੜਾ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਔਰ ਮੀਤ ਹੇਅਰ ਨੇ, ਫੌਜਾ ਸਿੰਘ ਸਲਾਰੀ ਜਿਹੜਾ ਚੋਰ ਆ ਪਿੱਛੇ ਬੋਰੀਆਂ ਵੇਚਦਾ ਫੜਿਆ ਗਿਆ ਸੀਗਾ, ਔਰ ਅਰੋੜਾ ਜੀ ਇਹਨਾਂ ਦਾ, ਉਸ ਤੋਂ ਬਾਅਦ ਜਿਹੜੇ ਆ ਵਿੱਤ ਮੰਤਰੀ ਸਾਹਿਬ ਆ ਉਹ ਵੀ ਫੌਜੀ ਦਾ ਬੇਟਾ ਹੈ, ਉਹਨੂੰ ਤਾਂ ਖੁਦ ਹੀ ਪਤਾ ਕਿ ਫੌਜੀ ਦਾ ਘਰ ਕਿਵੇਂ ਚੱਲਦਾ, ਕਿਵੇਂ ਡਿਊਟੀ ਕਰਕੇ ਆਉਂਦੇ ਆ। ਉਹ ਇਹਨਾਂ ਨੇ ਚਾਰਾਂ ਪੰਜਾਂ ਬੰਦਿਆਂ ਨੇ ਬਹਿ ਕੇ ਇਹ ਡਿਪਾਰਟਮੈਂਟ ਨੂੰ ਇਹ ਕਹਿ ਕੇ ਖਤਮ ਕਰਤਾ ਕਿ ਸਾਬਕਾ ਫੌਜੀ ਕੰਮ ਨਹੀਂ ਜਾਣਦੇ, ਇਹਨਾਂ ਨੂੰ ਕੰਮ ਨਹੀਂ ਆਉਂਦਾਗਾ, ਇਹ ਬੇਘਰ ਹੁੰਦੇ ਆ। ਅਸੀਂ ਉਹ ਸ਼ਬਦਾਂ ਦਾ ਇਹਨਾਂ ਨੂੰ ਵਿਰੋਧ ਕੀਤਾ ਸੀਗਾ ਵੀ ਚਲੋ ਤੁਸੀਂ ਨੌਕਰੀ ਜਿਹੜੀ ਆ ਜਾਂ ਲੋਕਾਂ ਦੀ ਸੇਵਾ ਸਾਨੂੰ ਨਹੀਂ ਕਰਨ ਦਿੱਤੀ ਵੱਖਰੀ ਗੱਲ ਹੈ, ਪਰ ਜਿਹੜੇ ਤੁਸੀਂ ਸ਼ਬਦ ਬੋਲੇ ਸਾਡੇ ਵਾਸਤੇ ਉਹ ਤੁਸੀਂ ਵਾਪਸ ਲਓ, ਗਲਤੀ ਮੰਨੋ ਸਟੇਜ ਦੇ ਉੱਤੋਂ, ਕਿਉਂਕਿ ਇਹ ਕਹਿੰਦੇ ਕੰਮ ਨਹੀਂ ਆਉਂਦਾ। ਸਾਬਕਾ ਫੌਜੀ, ਫੌਜੀ ਪੀਐਨ ਤੋਂ ਸਫਾਈ ਮੈਨ ਤੋਂ ਲੈ ਕੇ ਰਾਸ਼ਟਰਪਤੀ ਪ੍ਰਧਾਨ ਮੰਤਰੀ ਤੱਕ ਦਾ ਕੰਮ ਜਾਣਦਾ। ਜੇ ਦੇਸ਼ ਦੇ ਵਿੱਚ ਰੇਲਵੇ ਹੜਤਾਲ ਕਰਦੇ, ਅਸੀਂ ਟ੍ਰੇਨਾਂ ਚਲਾ ਕੇ ਦੂਜੇ ਸਟੇਸ਼ਨ ਸਟੇਸ਼ਨ ਮੁਸਾਫਰ ਭੇਜ ਸਕਦੇ ਹਾਂ। ਇਹਨਾਂ ਨੇ ਛੱਡਿਆ ਕੀ ਹੈ ਭਾਰਤ ਦੇ ਵਿੱਚ? ਜੇ ਕੱਲ੍ਹ ਨੂੰ ਏਅਰਪੋਰਟ ਆ ਆਪਣੇ ਏਅਰ ਇੰਡੀਆ ਜਾਂ ਕੋਈ ਹੋਰ ਹੜਤਾਲ ਕਰਦੇ, ਅਸੀਂ ਜਹਾਜ਼ ਚਲਾ ਕੇ ਮੁਸਾਫਰਾਂ ਨੂੰ ਏਅਰਪੋਰਟ ਟੂ ਏਅਰਪੋਰਟ ਦਿੱਲੀ ਜਾਂ ਕਲਕੱਤੇ ਪਹੁੰਚਾ ਸਕਦੇ ਹਾਂ, ਅਸੀਂ ਇਹ ਹਸਤੀ ਰੱਖਦੇ ਹਾਂ। ਜੇ ਬੰਦਰਗਾਹ ਦੇ ਉੱਤੇ ਇਹਨਾਂ ਨੇ ਵੇਚ ਛੱਡੀਆਂ, ਉਹ ਵੀ ਹੜਤਾਲ ਕਰ ਦੇਣ, ਅਸੀਂ ਸਮੁੰਦਰੀ ਜਹਾਜ਼ ਚਲਾ ਕੇ ਉਧਰਲੇ ਪੱਤਣ ਤੋਂ ਉਧਰਲੇ ਪੱਤਣ ਤੇ ਲੋਕਾਂ ਨੂੰ ਪਹੁੰਚਾ ਸਕਦੇ।
ਅਗਲਾ ਕਦਮ ਤੇ ਮੰਗ ਕੀ ਹੈ ਮੇਨ ਜੀ ਤੁਹਾਡੀ?
ਸਾਡਾ ਮਸਲਾ ਇਹ ਹੈ ਕਿ ਅੱਜ ਉਹ ਆਏ ਸੀ, ਉਹਨਾਂ ਨੂੰ ਅਸੀਂ ਜੀ ਆਇਆਂ ਕਿਹਾ ਸੀਗਾ, ਆਪਦੀ ਅਸੀਂ ਪ੍ਰੋਬਲਮ ਉਹਨਾਂ ਨੂੰ ਦੱਸੀ ਹੈ। ਉਹ ਕਹਿੰਦੇ ਵੀ ਮੁੱਖ ਮੰਤਰੀ ਤੱਕ ਗੱਲ ਕਰਾਂਗੇ, ਪਰ ਮੁੱਖ ਮੰਤਰੀ ਕੋਲ ਸੀਗਾ ਤੁਸੀਂ ਗੱਲ ਕੀ ਕਰੋਗੇ? ਇੱਕ ਰਾਜਪਾਲ ਸਾਹਿਬ ਨੇ 5 ਮੰਤਰੀਆਂ ਦੀ ਟੀਮ ਬਣਾਈ ਸੀਗੀ ਸਾਡੇ ਜੀਓ ਜੀ ਨਾਲ ਗੱਲ ਕਰਨ ਵਾਸਤੇ, ਪਰ 12 ਮੀਟਿੰਗਾਂ ਹੋ ਗਈਆਂ, ਅੱਜ ਤੱਕ ਗੋਂਗਲਾ ਤੋਂ ਮਿੱਟੀ ਝਾੜੀ ਇਹਨਾਂ ਨੇ। ਮੁੱਖ ਮੰਤਰੀ ਪਤਾ ਨਹੀਂ ਸਾਥੋਂ ਕਿਉਂ ਡਰਦਾ ਫੌਜੀਆਂ ਤੋਂ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਮਾਸਟਰ ਦਾ ਮੁੰਡਾ ਇਹ, ਸਾਨੂੰ ਪੜ੍ਹਾਇਆ ਲਿਖਾਇਆ, ਅਸੀਂ ਫੌਜ 'ਚ ਭਰਤੀ ਹੋਏ ਹਾਂ, ਇਹ ਫੌਜੀਆਂ ਤੋਂ ਡਰਦਾ ਪਤਾ ਨਹੀਂ ਕਿਉਂ ਹੈ। 2-2.5 ਸਾਲ ਹੋ ਗਏ ਸਾਡੇ ਨਾਲ ਗੱਲ ਹੀ ਨਹੀਂ ਕਰਦਾ, ਮੀਟਿੰਗ ਨਹੀਂ ਕਰਦਾ, ਸਾਨੂੰ ਬਹਾ ਕੇ ਕਮਰੇ 'ਚ ਬਾਹਰ ਭੱਜ ਜਾਂਦਾ।
ਅਗਲਾ ਕਦਮ ਕੀ ਹੋਏਗਾ?
ਪਰ ਅੱਜ ਅਸੀਂ ਇਹ ਤੁਹਾਡੇ ਚੈਨਲ ਦੇ ਥਰੂ ਇਹ ਚੈਲੰਜ ਕਰਦੇ ਹਾਂ ਆਪ ਪਾਰਟੀ ਨੂੰ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ, ਕਿ ਅੱਜ ਤਾਂ ਅਸੀਂ ਇਹਨੂੰ ਜੀ ਆਇਆਂ ਕਿਹਾ, ਅਸੀਂ ਉਹਨਾਂ ਨੂੰ ਆਪਦੀਆਂ ਪ੍ਰੋਬਲਮ ਦੱਸਤੀਆਂ, ਉਹ ਕਹਿੰਦਾ ਵੀ ਹੱਲ ਕਰਾ ਦੂੰ, ਹੱਲ ਦਾ ਸਾਨੂੰ ਪਤਾ ਨਹੀਂ ਹੁੰਦੀਆਂ, ਚੋਣ ਜਾਬਤਾ ਲੱਗਿਆ। ਪਰ ਅਗਲੇ ਗੇੜੇ ਨੂੰ ਅਸੀਂ ਪੂਰੇ ਸਾਬਕਾ ਸੈਨਿਕ ਜਿੱਦੇ ਇਹ ਗਿੱਦੜੇ ਵਿੱਚ ਐਂਟਰ ਕਰੂਗਾ, ਅਸੀਂ ਸਾਰਾ ਗਿੱਦੜਬਾਹਾ ਸ਼ਹਿਰ ਸੀਲ ਕਰ ਦਾਂਗੇ ਬਾਹਰੋਂ, ਇਹਨੂੰ ਅੰਦਰ ਨਹੀਂ ਵੜਨ ਦੇਵਾਂਗੇ ਜੇ ਮੁੱਖ ਮੰਤਰੀ ਤੇ ਸਾਡੀ ਗੱਲ ਨਾ ਪਹੁੰਚਾਈ ਤਾਂ ਜੀ।